ਹਾਂਜੀ, ਅੱਜ ਆਪਾਂ ਖੜ੍ਹੇ ਹਾਂ ਪਿੰਡ ਮੱਲੂ ਮਾਜਰੇ ਧੂਰੀ ਦੇ ਨੇੜੇ। ਇੱਥੇ ਆਏ ਜੀ ਆਪਾਂ ਚੱਪਲਾਂ ਦੀ ਫੈਕਟਰੀ ਦੇ ਵਿੱਚ। ਇੱਥੇ ਚੱਪਲਾਂ ਬਣਦੀਆਂ ਨੇ ਜੀ। ਜੇ ਕੋਈ ਵੀਰ ਆਪਣਾ ਕੰਮ ਘਰ ਤੋਂ ਹੀ ਸਟਾਰਟ ਕਰਨਾ ਚਾਹੁੰਦਾ ਤਾਂ ਉਹ ਵੀਰ ਇੱਥੇ ਆ ਕੇ ਇਹਨਾਂ ਵੀਰਾਂ ਨੂੰ ਮਿਲ ਸਕਦਾ ਜੀ, ਚੱਪਲ ਦੇ ਕੰਮ ਬਾਰੇ ਜਾਣਕਾਰੀ ਲੈ ਸਕਦਾ। ਔਰ ਜੇ ਕਿਸੇ ਨੇ ਚੱਪਲ ਵੇਚਣ ਦਾ ਕੰਮ ਕਰਨਾ ਤਾਂ ਉਹ ਵੀ ਵੀਰਾਂ ਨਾਲ ਸੰਪਰਕ ਕਰ ਸਕਦਾ ਜੀ। ਇਹ ਫੈਕਟਰੀ ਵਿੱਚੋਂ ਵੇਚਣ ਵਾਸਤੇ ਵੀ ਆਪਣਾ ਚੱਪਲਾਂ ਲੈ ਕੇ ਆ ਸਕਦੇ ਹਾਂ ਜੀ। ਆਪਾਂ ਘਰੋਂ ਬਿਜਨਸ ਛੋਟਾ ਮੋਟਾ ਸਟਾਰਟ ਕਰਨਾ ਤਾਂ ਕਰ ਸਕਦੇ ਹਾਂ ਜੀ।
ਸਸਤੇ ਰੇਟਾਂ 'ਤੇ ਮਿਲਦੀਆਂ ਨੇ।
ਸਸਤੇ ਰੇਟਾਂ 'ਤੇ ਚੱਪਲਾਂ ਮਿਲਦੀਆਂ ਨੇ ਜੀ। ਇੱਥੇ ਪੈਂਹਠ ਰੁਪਏ ਦੇ ਵਿੱਚ ਚੱਪਲ ਸਟਾਰਟ ਹੋ ਜਾਂਦੀ ਹੈ ਜੀ, ਜਿਹੜੀ ਆਪਾਂ ਨੂੰ ਡੇਢ ਦੋ ਸੌ ਦੀ ਬਾਜ਼ਾਰ ਦੇ ਵਿੱਚ ਮਿਲਦੀ ਆ। ਅਤੇ ਹਰ ਪ੍ਰਕਾਰ ਦੀ ਚੱਪਲ ਇੱਥੋਂ ਮਿਲ ਜਾਂਦੀ ਹੈ ਜੀ। ਅਤੇ ਆਹ ਵੀਰ ਖਰੀਦਣ ਆਏ ਹੋਏ ਨੇ ਚੱਪਲਾਂ ਜੀ। ਅਤੇ ਆਹ ਨੰਬਰ ਨੋਟ ਕਰ ਲਓ ਜੀ ਇਹਨਾਂ ਦੇ ਬਾਈਆਂ ਦੇ। ਅਤੇ ਜੇ ਕਿਸੇ ਵੀਰ ਨੇ ਚੱਪਲ ਦਾ ਕੰਮ ਸਟਾਰਟ ਕਰਨਾ ਤਾਂ ਘਰ ਤੋਂ ਹੀ ਕਰ ਕਰ ਸਕਦਾ ਸਟਾਰਟ। ਅਤੇ ਆਹ ਪਿੱਛੇ ਬਜਾਈਆਂ ਦੀਆਂ ਮਸ਼ੀਨਾਂ ਨੇ ਜੀ। ਆਹ ਦੇਖੋ, ਆਹ ਸ਼ੀਟਾਂ ਪਈਆਂ ਨੇ ਜੀ, ਚੱਪਲ ਤਿਆਰ ਹੁੰਦੀ ਹੈ ਜੀ ਇਹਨਾਂ ਤੋਂ। ਅਤੇ ਆਹ ਮਸ਼ੀਨਾਂ ਵੀ ਲੱਗੀਆਂ ਹੋਈਆਂ ਨੇ ਬਾਈਆਂ ਦੀਆਂ। ਮਸ਼ੀਨਾਂ ਵੀ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ, ਤੁਹਾਨੂੰ ਮਸ਼ੀਨਾਂ ਵੀ ਦੇਣਗੇ ਜੇ ਤੁਸੀਂ ਘਰੇ ਮਸ਼ੀਨ ਲਾਉਣੀ ਚਾਹੁੰਦੇ ਹੋ। ਆਹ ਜਿਵੇਂ ਬੱਦਰ ਪਾਉਣ ਵਾਲੀ ਮਸ਼ੀਨ ਹੋ ਗਈ, ਜਿਹੜੀ ਆਪਾਂ ਬੱਦਰ ਹੀ ਪਾਉਂਦੇ ਹਾਂ ਚੱਪਲ ਦੇ ਵਿੱਚ, ਇਹ ਸਾਰੀ ਕੰਪਲੀਟ ਤੁਹਾਨੂੰ ਇਸੇ ਤਰ੍ਹਾਂ ਹੀ ਮਿਲੂਗੀ। ਆਹ ਦੇਖੋ, ਇਹਦੇ ਨਾਲ ਬੱਦਰ ਪੈਂਦੀ ਹੈ। ਅਤੇ ਆਹ ਗ੍ਰਾਈਂਡਰ ਹੈ ਫਿਨਿਸ਼ਿੰਗ ਦੇਣ ਵਾਸਤੇ ਚੱਪਲ ਨੂੰ। ਇਹ ਇਕੱਲਾ ਗ੍ਰਾਈਂਡਰ ਮਿਲੂਗਾ, ਇਹ ਸਕੰਜਾ ਜਿਹਾ ਤੁਹਾਨੂੰ ਆਪ ਹੀ ਤਿਆਰ ਕਰਵਾਉਣਾ ਪਊਗਾ। ਅਤੇ ਆਹ ਸਾਂਚੇ ਵਾਲੀ ਮਸ਼ੀਨ ਆ, ਜਿਵੇਂ ਚਾਰ ਨੰਬਰ ਚੱਪਲ, ਪੰਜ ਨੰਬਰ, ਸੱਤ ਨੰਬਰ, ਅੱਠ ਨੰਬਰ ਹੈ ਨਾ, ਜਿਹੀ ਜਿਹੀ ਵੀ ਚੱਪਲ ਆਪਾਂ ਤਿਆਰ ਕਰਨੀ ਆ, ਉਹ ਸਾਂਚੇ ਵਗੈਰਾ ਨੇ। ਚੌਦਾਂ, ਬਾਰਾਂ ਜਾਂ ਚੌਦਾਂ ਪ੍ਰਕਾਰ ਦੇ ਸਾਂਚੇ ਤੁਹਾਨੂੰ ਨਾਲ ਮਿਲਣਗੇ ਮਸ਼ੀਨ ਦੇ ਇਹਦੇ। ਇਹਦੇ ਵੀ ਆਪਣੀ ਮਸ਼ੀਨ ਹੀ ਮਿਲੂਗੀ ਅਤੇ ਸਾਰਾ ਜਿਹੜਾ ਟੇਬਲ ਆ ਉਹ ਤੁਹਾਨੂੰ ਆਪ ਤਿਆਰ ਕਰਵਾਉਣਾ ਪਊਗਾ। ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ, ਤੁਸੀਂ ਵੀਡੀਓ 'ਚ ਨੰਬਰ ਦੇਖ ਹੀ ਲਿਆ ਹੋਣਾ। ਆਹ ਦੇਖੋ, ਬਾਈਆਂ ਦਾ ਮਾਲ ਤਿਆਰ ਕਰਿਆ ਹੋਇਆ। ਜੇ ਕਿਸੇ ਨੇ ਇੱਥੋਂ ਲਿਜਾ ਕੇ ਵੇਚਣ ਵਾਸਤੇ ਲੈ ਕੇ ਜਾਣੀਆਂ ਨੇ, ਉਹ ਵੀ ਇੱਥੋਂ ਮਿਲ ਜਾਣਗੀਆਂ ਬਾਈਆਂ ਕੋਲੋਂ। ਬਹੁਤ ਸੋਹਣੀ ਚੱਪਲਾਂ, ਤੁਸੀਂ ਆ ਕੇ ਚੈੱਕ ਕਰਕੇ ਲੈ ਕੇ ਜਾਇਓ। ਆਹ ਦੇਖੋ, ਸਾਰਾ ਮਾਲ ਤਿਆਰ ਕਰਿਆ ਪਿਆ। ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ, ਹੈ ਨਾ। ਧੰਨਵਾਦ ਜੀ।